ਗੁਰੂ ਪਿਆਰਿਓ, ਅੱਜ ਕੱਲ੍ਹ ਅਸੀਂ ਵੇਖ ਰਹੇ ਹਾਂ ਬਹੁਤ ਜ਼ਿਆਦਾ ਬਿਮਾਰੀਆਂ ਦੀ ਗਿਣਤੀ ਵੱਧ ਰਹੀ ਆ। ਚਾਹੇ ਹਸਪਤਾਲ ਆਪਾਂ ਚਲੇ ਜਾਈਏ, ਚਾਹੇ ਰਿਸ਼ਤੇਦਾਰੀ ਵਿੱਚ ਚਲੇ ਜਾਈਏ, ਆਪਾਂ ਨੂੰ ਪਤਾ ਲੱਗਦਾ ਕਿੰਨੇ ਲੋਕ ਆ ਜਿਹੜੇ ਰੋਗਾਂ ਤੋਂ ਪੀੜਤ ਨੇ। ਪਰ ਅਸਲ ਦੇ ਵਿੱਚ ਗੱਲ ਇਹ ਆ, ਕੁਝ ਜਿਹੜੇ ਰੋਗ ਨੇ ਉਹਨਾਂ ਦਾ ਸੰਬੰਧ ਤਾਂ ਸਾਡੇ ਖਾਣ ਪੀਣ ਦੇ ਨਾਲ ਆ ਅਤੇ ਕੁਝ ਕਰਮ ਰੋਗ ਵੀ ਹੁੰਦੇ ਆ। ਇਹ ਜਿਹੜੇ ਕਰਮ ਰੋਗ ਨੇ ਇਹ ਵੀ ਕੱਟੇ ਜਾਂਦੇ ਆ। ਸਭ ਕੁਝ ਹੋ ਸਕਦਾ ਜੇ ਸਾਨੂੰ ਸਮਝ ਹੋਵੇ, ਗਿਆਨ ਹੋਵੇ। ਕਈ ਵਾਰੀ ਐਵੇਂ ਹੁੰਦਾ ਅਸੀਂ ਡਾਕਟਰ ਬਦਲਦੇ ਹਾਂ ਕਿ ਦਵਾਈ ਅਸਰ ਨਹੀਂ ਕਰਦੀ, ਵਾਰ-ਵਾਰ ਪਰੇਸ਼ਾਨ ਹੋ ਜਾਂਦੇ ਹਾਂ ਕਿ ਖਾਧੀ ਹੋਈ ਦਵਾਈ ਲੱਗਦੀ ਨਹੀਂ, ਕੀ ਕਾਰਨ ਆ? ਤਾਂ ਸਾਨੂੰ ਉਸ ਵਕਤ ਕੀ ਕਰਨਾ ਚਾਹੀਦਾ, ਕਿਹੜੇ ਨਾਮ ਦਾ ਸਹਾਰਾ ਲੈਣਾ ਚਾਹੀਦਾ ਜਾਂ ਕਿਹੜੀ ਬਾਣੀ ਪੜ੍ਹਨੀ ਚਾਹੀਦੀ ਆ? ਤਾਂ ਆਓ ਇਹਦੇ ਬਾਰੇ ਆਪਾਂ ਵਿਚਾਰ ਕਰਦੇ ਹਾਂ। ਤਾਂ ਉਸ ਤੋਂ ਪਹਿਲਾਂ ਮਹਾਂਪੁਰਖਾਂ ਦੀ ਇੱਕ katha vichar ਸੁਣੋ ਆਪ ਸਾਖੀ, ਉਹਦੇ ਨਾਲ ਆਪ ਜੀ ਨੂੰ ਹੋਰ ਵੀ ਬੜਾ ਗਿਆਨ ਮਿਲ ਜਾਵੇਗਾ। ਬਾਬਾ ਨੰਦ ਸਿੰਘ ਜੀ ਜਦੋਂ ਪਾਕਿਸਤਾਨ ਦੇ ਵਿੱਚ ਗਏ ਹਨ, ਉੱਥੇ ਬਿਰਾਜਮਾਨ ਨੇ। ਉੱਥੇ ਇੱਕ ਮਿਸਤਰੀ ਸੀ ਹਰਨਾਮ ਸਿੰਘ ਅਤੇ ਡੋਗਰ ਸਿੰਘ ਸ਼ੇਰਪੁਰੇ ਤੋਂ ਬਾਬਾ ਜੀ ਦੇ ਕੋਲ ਪਹੁੰਚੇ ਆ। ਪਹਿਰੇਦਾਰਾਂ ਦੇ ਰਾਹੀਂ ਅੰਦਰ ਬੇਨਤੀ ਕੀਤੀ। ਬਾਬਾ ਜੀ ਨੇ ਇਹਨਾਂ ਨੂੰ ਅੰਦਰ ਬੁਲਾਇਆ। ਬਾਬਾ ਨੰਦ ਸਿੰਘ ਜੀ ਨੇ ਆਖਿਆ ਵੀ ਆਓ ਅੰਦਰ। ਤਾਂ ਇਹਨਾਂ ਨੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਪ੍ਰਸ਼ਾਦ ਰੱਖ ਕੇ ਮੱਥਾ ਟੇਕਿਆ। ਬਾਬਾ ਜੀ ਨੇ ਪੁੱਛਿਆ, ਹਰਨਾਮ ਸਿਆਂ, ਇਹ ਤੇਰੇ ਨਾਲ ਭਾਈ ਕੌਣ ਆਇਆ? ਬੇਨਤੀ ਕੀਤੀ ਕਿ ਇਹ ਜੀ ਮੇਰਾ ਭਾਣਜਾ ਵਾ। ਇੰਨਾ ਕਹਿ ਕੇ ਅਜੇ ਬੇਨਤੀ ਕਰਨ ਹੀ ਲੱਗਾ ਸੀ ਕਿ ਬਾਬਾ ਜੀ ਨੇ ਆਪ ਹੀ ਬਚਨ ਕਰ ਦਿੱਤਾ, ਜਾਓ ਭਾਈ ਪਹਿਲਾਂ ਸੇਵਾ ਕਰੋ। ਕਿਉਂਕਿ ਬਾਬਾ ਜੀ ਜਾਣਗੇ ਕਿ ਹਜੇ ਇਹ ਜਿਹੜਾ ਕੁਝ ਕਰਵਾਉਣਾ ਚਾਹੁੰਦੇ ਆ ਵੀ ਮੇਰਾ ਭਾਣਜਾ ਠੀਕ ਹੋ ਜਾਵੇ, ਇਹ ਬਿਮਾਰ ਰਹਿੰਦਾ, ਚੜ੍ਹਦੀ ਕਲਾ ਵਿੱਚ ਹੋ ਜਾਵੇ, ਹਜੇ ਇਹਦੇ ਪੁੰਨ ਥੋੜ੍ਹੇ ਘੱਟ ਆ, ਜੇ ਸੇਵਾ ਕਰਨਗੇ ਫਿਰ ਬੇਨਤੀ ਕਰਨ ਜੋਗੇ ਹੋ ਜਾਣਗੇ। ਫਿਰ ਉੱਥੇ ਸੇਵਾ ਕਰਨ ਲੱਗ ਪਏ। ਇੱਕ ਦਿਨ ਲੰਘ ਗਿਆ, ਦੋ ਦਿਨ ਲੰਘ ਗਏ, ਪਰ ਬਾਬਾ ਨੰਦ ਸਿੰਘ ਜੀ ਨੇ ਇਹਨਾਂ ਨੂੰ ਬੁਲਾਇਆ ਹੀ ਨਹੀਂ। ਹੁਣ ਮਨ ਦੇ ਵਿੱਚ ਸੋਚਦੇ ਆ ਕਿ ਚੰਗੇ ਮਹਾਂਪੁਰਖ ਆਏ ਤਾਂ ਭਾਵ ਕਿ ਸਾਡੇ ਨਾਲ ਗੱਲ ਹੀ ਨਹੀਂ ਕਰਦੇ, ਚਲੋ ਹੋਰ ਤਾਂ ਕਿਸੇ ਨਾਲ ਜਿਵੇਂ ਮਰਜ਼ੀ ਕਰਨ, ਪਰ ਅਸੀਂ ਤਾਂ ਇਹਨਾਂ ਦੇ ਪਿੰਡ ਦੇ ਹੀ ਆ ਨਾ, ਸਾਡੇ ਨਾਲ ਵੀ ਲੋਕਾਂ ਵਾਂਗੂ ਹੀ ਵਰਤਾਓ ਕਰੀ ਜਾਂਦੇ ਆ। ਤਾਂ ਮਹਾਂਪੁਰਖਾਂ ਦੀਆਂ ਗੁੱਝੀਆਂ ਰਮਜ਼ਾਂ ਹੁੰਦੀਆਂ ਨੇ, ਕਈ ਵਾਰੀ ਸਾਨੂੰ ਸਮਝ ਨਹੀਂ ਆਉਂਦੀ। ਤਾਂ ਜਦੋਂ ਰਾਤ ਨੂੰ ਦੀਵਾਨ ਸਜਿਆ, ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ। ਦੀਵਾਨ ਵਿੱਚ ਕਹਿਣ ਲੱਗੇ ਸੰਗਤਾਂ ਨੂੰ, ਦੇਖੋ ਜੀ, ਪੁੰਨਾਂ ਤੋਂ ਬਗੈਰ ਕੁਝ ਵੀ ਨਹੀਂ ਬੰਦੇ ਨੂੰ ਮਿਲਦਾ। ਹੋਰ ਤਾਂ ਹੋਰ ਰੱਬ ਦੇ ਪਿਆਰਿਆਂ ਦਾ ਮਿਲਾਪ, ਮਹਾਂਪੁਰਖਾਂ ਦਾ ਮਿਲਾਪ ਵੀ ਪੁੰਨਾਂ ਤੋਂ ਬਗੈਰ ਨਹੀਂ ਹੁੰਦਾ ਜੀ। ਇਸੇ ਲਈ ਇਨਸਾਨ ਨੂੰ ਸਭ ਤੋਂ ਪਹਿਲਾਂ ਆਖਿਆ ਗਿਆ, ਪਹਿਲਾਂ ਕਿਰਪਾ ਆਪਣੀ ਸਮਝੀ ਤੂੰ, ਪਹਿਲਾਂ ਕਿਰਪਾ ਬੰਦੇ ਨੇ ਆਪਣੇ ਆਪ ਤੇ ਕਰਨੀ ਆ। ਉਹ ਕਿਹੜੀ ਕਿਰਪਾ? ਨਾਮ ਜਪਣ ਦੀ।
ਕੋਈ ਵੀ ਕਰਮ ਕਰਨ ਤੋਂ ਪਹਿਲਾਂ, ਚਾਹੇ ਆਪਾਂ ਦਵਾਈ ਵੀ ਖਾਣੀ ਆ ਕਿ ਰੋਗ ਆ ਕੋਈ, ਉਹਦੀ ਦਵਾਈ ਲੈਣੀ ਆ, ਸਿੱਧੀ ਨਹੀਂ ਉਹ ਖਾ ਜਾਣੀ, ਉਦੋਂ ਵੀ ਭਾਈ ਨਾਮ ਜਪਣਾ। ਜਦੋਂ ਇਹ ਪੁੰਨ ਬਣ ਜਾਣਗੇ, ਗੁਰੂ ਦੀ ਕਿਰਪਾ ਹੋ ਜਾਏਗੀ, ਬਾਬਾ ਨਾਨਕ ਦੀ ਕਿਰਪਾ ਹੋ ਜਾਵੇਗੀ। ਜਦੋਂ ਨਾਮ ਜਪੇਗਾ ਬੰਦਿਆ, ਉਹ ਪੁੰਨ ਬਣ ਜਾਵੇਗਾ, ਫਿਰ ਕਿਰਪਾ ਰੱਬ ਨੇ ਕਰਨੀ ਆ, ਕਿਸੇ ਮਹਾਂਪੁਰਖਾਂ ਦਾ ਮੇਲ ਆਪੇ ਕਰਵਾ ਦੇਵੇਗਾ। ਤੇ ਫਿਰ ਬਾਬਾ ਨੰਦ ਸਿੰਘ ਜੀ ਨੇ ਬੜੇ ਕੀਮਤੀ ਬਚਨ ਕਹੇ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਬਬੀਹਾ ਇੱਥੇ ਕੌਣ ਆ ਜੀ? ਗੁਰੂ ਦਾ ਸਿੱਖ। ਗੁਰੂ ਦਾ ਸਿੱਖ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ, ਉਦੋਂ ਫਿਰ ਉਹ 'ਤੇ ਕਿਰਪਾ ਹੁੰਦੀ ਆ। ਮੇਘੈ ਨੂੰ ਫੁਰਮਾਨ ਹੋਆ ਵਰਸੋ ਕਿਰਪਾ ਧਾਰ। ਮੇਘਾ ਕੌਣ ਆ? ਮੇਘਾ ਹੈ ਮਹਾਂਪੁਰਖ, ਰੱਬ ਦੇ ਪਿਆਰੇ, ਉਹਨਾਂ ਦੀ ਕਿਰਪਾ ਦਾ ਮੀਂਹ ਵਰਸਦਾ। ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ, ਭਾਈ ਕੋਈ ਰੋਗ ਹੋਵੇ ਸਰੀਰ ਨੂੰ, ਕੋਈ ਕਸ਼ਟ ਹੋਵੇ, ਇਹ ਕਾਟੇ ਕਸ਼ਟ ਪੂਰੇ ਗੁਰਦੇਵ, ਇਹ ਕੱਟੇ ਜਾਂਦੇ ਆ ਜੇ ਆਪਾਂ ਗੁਰੂ ਦੀ ਸੇਵਾ ਕਰੀਏ, ਗੁਰੂ ਦਾ ਬਚਨ ਮੰਨੀਏ। ਇਸ ਤਰ੍ਹਾਂ ਕਿ ਉਹਨਾਂ ਨੇ ਆਖਿਆ ਸੀ, ਦੇਖੋ ਬੀਬੀ ਭਾਨੀ ਜੀ ਜੋ ਕਿ ਤੀਜੇ ਪਾਤਸ਼ਾਹ ਜੀ ਦੀ ਪੁੱਤਰੀ ਸੀ, ਤੇ ਉਦੋਂ ਫਿਰ ਲੜਕੀਆਂ ਕੋਲੋਂ ਮਾਤਾ ਪਿਤਾ ਸੇਵਾ ਨਹੀਂ ਸੀ ਕਰਵਾਉਂਦੇ ਹੁੰਦੇ, ਪਰ ਸੇਵਾ ਤੋਂ ਬਿਨਾਂ ਪੱਲੇ ਵੀ ਕੁਝ ਨਹੀਂ ਪੈਂਦਾ। ਤੇ ਆਪਣੀ ਲੜਕੀ ਨੂੰ ਵੀ ਵਰ ਉਸ ਵੇਲੇ ਮਿਲਿਆ ਬੀਬੀ ਭਾਨੀ ਜੀ ਨੂੰ, ਜਦੋਂ ਇਸ਼ਨਾਨ ਕਰਵਾਉਂਦਿਆਂ ਚੌਂਕੀ ਦਾ ਪਾਵਾ ਟੁੱਟ ਗਿਆ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਵਾ ਰਹੇ ਆ ਬੀਬੀ ਭਾਨੀ ਜੀ, ਤੇ ਉਦੋਂ ਚੌਂਕੀ ਦਾ ਜਦੋਂ ਪਾਵਾ ਟੁੱਟਿਆ ਤੇ ਹੱਥ ਦੇ ਦਿੱਤਾ ਥੱਲੇ। ਭਾਵ ਕਿ ਬੀਬੀ ਭਾਨੀ ਜੀ ਨੂੰ ਵੀ ਉਦੋਂ ਹੀ ਵਰ ਮਿਲਿਆ ਸੀ ਜਦੋਂ ਏਡੀ ਉਹਨਾਂ ਨੇ ਕਠਿਨ ਸੇਵਾ ਕੀਤੀ ਆ। ਜਿਹੜਾ ਵੀ ਕੋਈ ਸਕੂਲ ਦੇ ਵਿੱਚ ਦਾਖਲ ਹੁੰਦਾ, ਉਹਦੇ ਉੱਪਰ ਇਮਤਿਹਾਨ ਦਾ ਪਰਚਾ ਜ਼ਰੂਰ ਪੈਂਦਾ। ਕਈ ਵਾਰੀ ਅਸੀਂ ਧਰਤੀ 'ਤੇ ਆਏ ਹਾਂ, ਸੋਚਦੇ ਹਾਂ ਕਿ ਸਾਰੇ ਦੁੱਖ ਸਾਡੀ ਝੋਲੀ ਵਿੱਚ ਪੈ ਗਏ ਆ। ਅਸਲ ਦੇ ਵਿੱਚ ਦੁੱਖ ਸੁੱਖ ਬੰਦੇ ਦੇ ਸਰੀਰ ਨਾਲ ਨਾਲ ਹੀ ਚੱਲਦੇ ਆ, ਇਹ ਹਮੇਸ਼ਾ ਨਾਲ ਰਹਿੰਦੇ ਆ। ਰੋਗ ਲੱਗ ਜਾਂਦੇ ਆ, ਬੰਦਾ ਉਦਾਸ ਰਹਿਣ ਲੱਗ ਜਾਂਦਾ, ਕਿਉਂਕਿ ਸਰੀਰ ਠੀਕ ਨਾ ਹੋਵੇ, ਛੱਤੀ ਪ੍ਰਕਾਰ ਦੇ ਭੋਜਨ ਹੋਣ, ਘਰ ਵਿੱਚ ਮਾਇਆ ਹੋਵੇ, ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ। ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਆ। ਮਹਾਂਪੁਰਖ ਕਹਿਣ ਲੱਗੇ, ਕਈ ਵਾਰੀ ਸਾਨੂੰ ਰੋਗ ਲੱਗ ਜਾਂਦੇ ਆ, ਅਸੀਂ ਘਬਰਾ ਜਾਂਦੇ ਹਾਂ। ਉਦੋਂ ਬੇਨਤੀ ਕਰੋ ਆਪਣੇ ਗੁਰੂ ਅੱਗੇ। ਆਪਾਂ ਡਾਕਟਰਾਂ ਕੋਲ ਵੀ ਜਾਂਦੇ ਹਾਂ, ਉਹਨਾਂ ਨੇ ਵਿੱਦਿਆ ਪੜ੍ਹੀ ਹੁੰਦੀ ਆ। ਦਵਾਈ ਆਪਾਂ ਸਿੱਧੀ ਕਈ ਵਾਰੀ ਖਾ ਲੈਂਦੇ ਹਾਂ, ਪਰ ਸਾਨੂੰ ਨਹੀਂ ਪਤਾ ਕਿ ਰੱਬ ਨੂੰ ਚੇਤੇ ਕਰਕੇ ਜੇ ਅਸੀਂ ਇਹ ਦਵਾਈ ਲਈਏ, ਕਿੱਡੀ ਗੁਰੂ ਦੀ ਰਹਿਮਤ ਹੋ ਸਕਦੀ ਹੈ। ਤਾਂ ਬਾਣੀ ਵਿੱਚ ਬਹੁਤ ਸਾਰੀਆਂ ਪੰਕਤੀਆਂ ਆਉਂਦੀਆਂ ਨੇ, ਤਾਂ ਉਹਦੇ ਵਿੱਚੋਂ ਮੈਂ ਆਪ ਜੀ ਨੂੰ ਕੁਝ ਪੰਕਤੀਆਂ ਦਾ ਜ਼ਿਕਰ ਕਰਨ ਲੱਗਾ ਗੁਰਮੁਖ ਪਿਆਰਿਓ। ਉਹ ਜ਼ਰੂਰ ਜਦੋਂ ਵੀ ਤੁਸੀਂ ਕਦੇ ਦਵਾਈ ਲੈਣੀ ਆ, ਮਨ ਦੇ ਵਿੱਚ ਉਹ ਪੰਕਤੀਆਂ ਦੁਹਰਾਉਣੀਆਂ ਨੇ, ਚਾਹੇ ਇੱਕ ਵਾਰ ਚਾਹੇ ਦੋ ਵਾਰ।
ਕਈ ਵਾਰੀ ਅਸੀਂ ਕੀ ਹੁੰਦਾ, ਸ਼ਰਧਾ ਨਹੀਂ ਬਣਾਉਂਦੇ ਪੰਕਤੀ ਤੇ ਕਹਿ ਦਿੰਦੇ ਅਸਰ ਨਹੀਂ ਹੁੰਦਾ। ਤਾਂ ਇਹ ਤੁਸੀਂ ਵੇਖਿਆ ਹੋਣਾ, ਕਈ ਵਾਰੀ ਆਪਾਂ ਕਿਸੇ ਡਾਕਟਰ ਤੋਂ ਵੀ ਦਵਾਈ ਲਿਆਉਂਦੇ ਹਾਂ, ਉਸ ਵਕਤ ਕੀ ਹੁੰਦਾ, ਉਦੋਂ ਫਿਰ ਉਹ ਅਸਰ ਨਹੀਂ ਕਰਦੀ, ਕਿਉਂਕਿ ਸਾਡਾ ਉਹ ਡਾਕਟਰ ਤੇ ਵਿਸ਼ਵਾਸ ਨਹੀਂ ਹੁੰਦਾ। ਵਿਸ਼ਵਾਸ ਤੋਂ ਬਿਨਾਂ ਕੋਈ ਵੀ ਚੀਜ਼ ਕੰਮ ਨਹੀਂ ਕਰਦੀ। ਤੇ ਗੁਰਬਾਣੀ ਸਾਨੂੰ ਭਾਵੇਂ ਅੰਧ ਵਿਸ਼ਵਾਸ ਕਰਨ ਤੋਂ ਰੋਕਦੀ ਆ, ਪਰ ਗੁਰੂ ਤੇ ਤਾਂ ਵਿਸ਼ਵਾਸ ਕਰਨਾ ਹੀ ਪੈਣਾ ਨਾ, ਰੱਬ ਤੇ ਯਕੀਨ ਕਰਨਾ ਹੀ ਪੈਣਾ। ਤਾਂ ਗੁਰੂ ਅਰਜਨ ਦੇਵ ਜੀ ਨੇ ਬੜੀ ਕਿਰਪਾ ਕੀਤੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਤਸ਼ਾਹ ਜੀ ਦਾ ਇੱਕ ਸ਼ਬਦ ਆ ਬਹੁਤ ਸੁੰਦਰ, ਹੋ ਸਕਦਾ ਤੁਸੀਂ ਸੁਣਿਆ ਵੀ ਹੋਵੇ। ਜਿਵੇਂ ਰੋਟੀ ਖਾਣ ਤੋਂ ਪਹਿਲਾਂ ਕੁਝ ਸ਼ਬਦ ਪੜ੍ਹਦੇ ਆ ਗੁਰੂ ਕੇ ਪਿਆਰੇ ਗੁਰਮੁਖ, ਪ੍ਰਸ਼ਾਦਾ ਛਕਣ ਤੋਂ ਬਾਅਦ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਅਰਦਾਸ ਕਰਦੇ ਆ। ਇਸ ਤਰ੍ਹਾਂ ਇਹ ਇੱਕ ਸੌ ਇੱਕ ਅਰਦਾਸਾਂ ਦੱਸੀਆਂ ਸੀ ਦਸਵੇਂ ਪਾਤਸ਼ਾਹ ਜੀ ਨੇ। ਉਹ ਕੁਝ ਸ਼ਬਦ ਨੇ ਜਿਹੜੇ ਆਪਾਂ ਗੁਰੂ ਅੱਗੇ ਬੇਨਤੀ ਦੇ ਕਰਨੇ ਹੁੰਦੇ ਆ। ਤਾਂ ਜਦੋਂ ਤੁਸੀਂ ਦਵਾਈ ਲੈਣੀ ਆ, ਉਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਪੜ੍ਹਨਾ ਹੈ ਕਿ ਦੇਖੋ ਜੀ, ਇਹ ਜਿੰਨੇ ਵੈਦ, ਹਕੀਮ, ਡਾਕਟਰ ਨੇ, ਇਹ ਸਾਰੇ ਤੇਰੇ ਹੀ ਸਾਜੇ ਆ, ਪਰ ਸਭ ਤੋਂ ਵੱਡਾ ਵੈਦ ਕੌਣ ਆ? ਉਹ ਰੱਬ ਆ। ਕਈ ਵਾਰੀ ਡਾਕਟਰ ਵੀ ਕਹਿ ਦਿੰਦੇ ਆ ਨਾ ਕਿ ਆਪਰੇਸ਼ਨ ਤਾਂ ਅਸੀਂ ਕਰ ਦਿੱਤਾ, ਗੁਰੂ ਅੱਗੇ ਅਰਦਾਸ ਕਰੋ, ਰੱਬ ਅੱਗੇ ਅਰਦਾਸ ਕਰੋ, ਖੁਦਾ ਅੱਗੇ ਅਰਦਾਸ ਕਰੋ, ਭਲੀ ਕਰੇਗਾ। ਡਾਕਟਰ ਵੀ ਰੱਬ ਨੂੰ ਮੱਥਾ ਟੇਕ ਕੇ ਆਪਰੇਸ਼ਨ ਕਰਦੇ ਆ। ਬਹੁਤੇ ਡਾਕਟਰਾਂ ਦਾ ਵਿਸ਼ਵਾਸ ਰੱਬ ਵਿੱਚ ਹੁੰਦਾ ਹੀ ਆ। ਤਾਂ ਸ਼ਬਦ ਆ, ਮੇਰਾ ਵੈਦ ਗੁਰੂ ਗੋਵਿੰਦਾ, ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਤਾਂ ਇਹ ਦੋ ਪੰਕਤੀਆਂ ਜਿਹੜੀਆਂ ਤੁਸੀਂ ਜ਼ਰੂਰ ਪੜ੍ਹਨੀਆਂ ਨੇ, ਇਹਨੂੰ ਕੰਠ ਵੀ ਕਰ ਲਓ, ਕਿਉਂਕਿ ਰੋਜ਼ ਅਸੀਂ ਕਿੰਨਾ ਕੁਝ ਬੋਲਦੇ ਹਾਂ। ਜੇ ਸਤਿਗੁਰੂ ਮਹਾਰਾਜ ਦੀ ਬਾਣੀ ਦੇ ਸ਼ਬਦ ਗਾਵਾਂਗੇ, ਜਪਾਂਗੇ, ਜ਼ਰੂਰ ਕਿਰਪਾ ਹੋਵੇਗੀ। ਤੁਸੀਂ ਇਹ ਦਵਾਈ ਲੈਣ ਤੋਂ ਪਹਿਲਾਂ ਜ਼ਰੂਰ ਇੱਕ ਵਾਰ ਇਹ ਮਨ ਦੇ ਵਿੱਚ ਕਹਿਣਾ ਜਾਂ ਉੱਚੀ ਬੋਲ ਕੇ ਵੀ ਕਹਿ ਸਕਦੇ ਹੋ, ਕੋਈ ਹਰਜ ਨਹੀਂ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਖੁਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਦੇਖੋ ਜੀ, ਉਹ ਜਿਹੜਾ ਵਾਹਿਗੁਰੂ ਪਰਮੇਸ਼ਰ ਆ, ਉਹ ਹਕੀਮਾਂ ਦਾ ਵੀ ਹਕੀਮ ਆ, ਉਹ ਵੈਦਾਂ ਦਾ ਵੀ ਵੈਦ ਆ, ਗੁਰੂ ਹੀ ਵੈਦ ਆ। ਉਹਨੇ ਹੀ ਸਾਡੇ ਜਿਹੜੇ ਦੁੱਖ ਆ ਇਹ ਕੱਟਣੇ ਆ। ਦੇਖੋ ਜੀ, ਬਾਣੀ ਪੜ੍ਹਨ ਦੇ ਨਾਲ ਸਰੀਰ ਦੇ ਰੋਗ ਦੂਰ ਹੁੰਦੇ ਆ। ਜਿੱਥੇ ਮਨ ਸ਼ਾਂਤ ਹੁੰਦਾ, ਉਦੋਂ ਫਿਰ ਸਰੀਰ ਦੇ ਰੋਗ ਵੀ ਦੂਰ ਹੁੰਦੇ ਆ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਨ ਤਨ ਦੀ ਇੱਥੇ ਗੱਲ ਆ, ਸਰੀਰ ਦੀ ਵੀ ਗੱਲ ਆ। ਸਰੀਰ ਵੀ ਠੀਕ ਹੋ ਜਾਵੇਗਾ, ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਇਹ ਸੇਵਾ ਕਿਹੜੀ ਆ? ਨਾਮ ਜਪਣਾ ਵੀ ਰੱਬ ਦੀ ਸੇਵਾ ਹੀ ਆ। ਹੋਰ ਆਪਾਂ ਉਹਦੀ ਸੇਵਾ ਕਿਵੇਂ ਕਰ ਸਕਦੇ ਹਾਂ? ਜਿਹਨੇ ਸਮੁੰਦਰ ਬਣਾਏ ਏਡੇ ਏਡੇ, ਉਹਨੂੰ ਪਾਣੀ ਪਿਆ ਦਈਏ ਆਪਾਂ, ਉਹ ਰੱਬ ਨੂੰ ਇਹਦੀ ਸੇਵਾ ਨਹੀਂ ਹੈਗੀ। ਨਾਮ ਜਪਣਾ ਹੀ ਉਹਦੀ ਸੇਵਾ। ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਇਸ ਤਰ੍ਹਾਂ ਭਾਈ ਇਹ ਇਮਤਿਹਾਨ ਹੁੰਦੇ ਹੀ ਹੁੰਦੇ ਆ। ਤਾਂ ਬਾਬਾ ਨੰਦ ਸਿੰਘ ਜੀ ਨੇ ਉਹ ਆਏ ਹੋਏ ਜਿਹੜੇ ਸੇਵਕ ਸੀ ਉਹਨਾਂ ਨੂੰ ਸੇਵਾ ਕਰਨ ਲਈ ਕਿਉਂ ਕਿਹਾ? ਵੀ ਉਹਨਾਂ ਦੇ ਪੁੰਨ ਵੱਧ ਜਾਣ। ਤੇ ਉਹ ਮਨ ਵਿੱਚ ਸੋਚਦੇ ਰਹੇ, ਸੰਤਾਂ ਨੇ ਪਤਾ ਨਹੀਂ ਸਾਡੇ ਨਾਲ ਗੱਲ ਕਿਉਂ ਨਹੀਂ ਕੀਤੀ, ਸਿੱਧਾ ਆਇਆਂ ਨੂੰ ਸੇਵਾ ਕਰਨ ਕਹਿ ਦਿੱਤਾ। ਮਹਾਂਪੁਰਖ ਦੇਖ ਲੈਂਦੇ ਆ ਬੰਦੇ ਦੇ ਮੱਥੇ ਦੇ ਲੇਖ ਕਿ ਇਹਦੇ ਮੱਥੇ ਦੇ ਲੇਖਾਂ ਵਿੱਚ ਸੇਵਾ ਜੇ ਥੋੜ੍ਹੀ ਆ ਤੇ ਮੰਗਦੇ ਬਹੁਤਾ ਨੇ, ਸੇਵਾ ਥੋੜ੍ਹੀ ਮੰਗਣ ਬਹੁਤਾ। ਤਾਂ ਇਹ ਚੀਜ਼ ਠੀਕ ਨਹੀਂ ਨਾ ਕਿ ਬੰਦੇ ਦੀ ਸੇਵਾ ਥੋੜ੍ਹੀ ਆ ਤੇ ਮੰਗੀ ਬਹੁਤਾ ਜਾਵੇ, ਤਾਂ ਉਹਨੂੰ ਸੇਵਾ ਵੀ ਕਰਨੀ ਪੈਂਦੀ ਆ। ਤਾਂ ਸੇਵਾ ਕਰੀਏ ਸੇਵਕ ਬਣ ਕੇ, ਗੁਰੂ ਦੀ ਸੇਵਾ ਕਰਨੀ ਆ ਉਹਨੂੰ ਰੱਬ ਸਮਝ ਕੇ। ਇੱਕ ਸ਼ਰਤ ਹੈ ਇਹਦੇ ਵਿੱਚ ਵੀ ਹੰਕਾਰ ਨਾ ਆ ਜੇ। ਇਹ ਤਾਂ ਜਦੋਂ ਹੰਕਾਰ ਆ ਗਿਆ, ਮੈਂ ਆ ਗਈ, ਕੀਤੀ ਸੇਵਾ ਬਸ ਸਮਝ ਲਓ ਖੂਹ 'ਚ ਪੈ ਗਈ, ਉਹ ਗਈ ਸੇਵਾ, ਕੀਤੀ ਹੋਈ ਸੇਵਾ ਦਾ ਕੋਈ ਮੁੱਲ ਨਹੀਂ ਪੈਣਾ। ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਝੀ ਸਗਲ ਜਹਾਨੇ। ਗੁਰਮੁਖ ਪਿਆਰਿਓ, ਮਹਾਂਪੁਰਖ ਭਾਵੇਂ ਕਿਸੇ ਇੱਕ ਨੂੰ ਬਚਨ ਕਰਦੇ ਆ ਸਹਿਜ ਸੁਭਾਅ, ਪਰ ਉਹ ਬਚਨ ਸਾਰਿਆਂ ਵਾਸਤੇ ਸਾਂਝਾ ਹੁੰਦਾ। ਇਹ ਗੱਲ ਵਿੱਚ ਤੁਸੀਂ ਵਿਸ਼ਵਾਸ ਕਰੋ, ਯਕੀਨ ਕਰੋ। ਤਾਂ ਮਹਾਂਪੁਰਖਾਂ ਨੇ ਫਿਰ ਉਹ ਜਾਣ ਲਿਆ ਕਿ ਉਹਨਾਂ ਦੇ ਮਨ ਵਿੱਚ ਇਹ ਪ੍ਰਸ਼ਨ ਆ ਵੀ ਸਾਨੂੰ ਆਇਆਂ ਨੂੰ ਸੇਵਾ ਕਰਨ ਨੂੰ ਕਿਉਂ ਕਹਿਤਾ, ਸਾਨੂੰ ਕੋਲ ਕਿਉਂ ਨਹੀਂ ਬਿਠਾਇਆ। ਤਾਂ ਫਿਰ ਬਾਬਾ ਨੰਦ ਸਿੰਘ ਜੀ ਨੇ ਉਹਨਾਂ ਨੂੰ ਕੋਲ ਬੁਲਾ ਲਿਆ। ਜਦੋਂ ਕੋਲ ਬੁਲਾਇਆ, ਕਹਿਣ ਲੱਗੇ, ਹਰਨਾਮ ਸਿਆਂ, ਇੱਕ ਗੱਲ ਦੱਸ, ਤੇਰੇ ਮਨ ਵਿੱਚ ਕੀ ਆ? ਫਿਰ ਉਹਨਾਂ ਨੇ ਕਿਹਾ, ਜੀ ਇਹ ਮੇਰਾ ਭਾਣਜਾ ਲੱਗਦਾ ਵਾ, ਇਹ ਡੋਗਰ ਸਿੰਘ, ਤੇ ਇਹਦੇ ਤੇ ਕਿਰਪਾ ਕਰੋ ਜੀ। ਉਸ ਵਕਤ ਫਿਰ ਧੰਨ ਧੰਨ baba nand singh ji nanaksar ਕਲੇਰਾਂ ਵਾਲਿਆਂ ਨੇ ਬਚਨ ਕੀਤੇ ਕਿ ਕਿਰਪਾ ਤਾਂ ਬਾਬੇ ਨਾਨਕ ਨੇ ਕਰਨੀ ਆ, ਗੁਰੂ ਗ੍ਰੰਥ ਸਾਹਿਬ ਜੀ ਨੇ ਕਰਨੀ ਆ ਭਾਈ। ਉਸ ਵਕਤ ਕਿਹਾ, ਨਹੀਂ ਮਹਾਂਪੁਰਖੋ, ਕਿਰਪਾ ਆਪ ਰਾਹੀਂ ਹੋ ਜਾਣੀ ਆ, ਅਸੀਂ ਜਾਣਦੇ ਹਾਂ ਤੁਸੀਂ ਵਾਹਿਗੁਰੂ ਦੇ ਪਿਆਰੇ ਹੋ, ਰੱਬ ਦੇ ਪਿਆਰੇ ਹੋ, ਤੁਸੀਂ ਉਹ ਹੋ ਜਿਨ੍ਹਾਂ ਬਾਰੇ ਅਰਦਾਸ ਵਿੱਚ ਕਿਹਾ ਜਾਂਦਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਸ ਵਕਤ ਕਿਹਾ ਕਿ ਡੋਗਰ ਸਿੰਘ ਇਹ ਮੇਰਾ ਭਾਣਜਾ ਵਾ, ਇਹਦੇ ਘਰ ਵਿੱਚ ਇਕਲੌਤਾ ਪੁੱਤਰ ਸੀ ਜਿਹਦਾ ਨਾਮ ਸੀ ਦਲੀਪ ਸਿੰਘ, ਉਹ ਮਰ ਗਿਆ। ਇਹ ਡੋਗਰ ਸਿੰਘ ਤੇ ਇਹਦਾ ਸਾਰਾ ਪਰਿਵਾਰ ਉਦਾਸ ਰਹਿੰਦਾ, ਰੋ ਰੋ ਕੇ ਇਹਨਾਂ ਦੇ ਸਰੀਰ ਨੂੰ ਰੋਗ ਲੱਗ ਗਏ ਨੇ, ਮਨ ਨੂੰ ਸੋਗ ਲੱਗ ਗਏ ਨੇ। ਇਹ ਮੇਰੇ ਕੋਲ ਆਇਆ, ਮੈਂ ਇਹਨੂੰ ਦਿਲਾਸਾ ਦੇ ਕੇ ਆਪ ਜੀ ਦੇ ਚਰਨਾਂ ਵਿੱਚ ਆਇਆ, ਆਪ ਜੀ ਕਿਰਪਾ ਕਰੋ। ਫਿਰ ਉਦੋਂ ਬਾਬਾ ਨੰਦ ਸਿੰਘ ਜੀ ਨੇ ਕਿਹਾ ਵੀ ਜਾਓ, ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਬੇਨਤੀ ਕਰੋ, ਸਤਿਗੁਰੂ ਭਲਾ ਕਰਨਗੇ। ਫਿਰ ਬਾਬਾ ਨੰਦ ਸਿੰਘ ਜੀ ਨੇ ਇਹਨਾਂ ਨੂੰ ਆਖਿਆ, ਭਾਈ ਸ੍ਰੀ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਹਰ ਰੋਜ਼ ਕਰਿਆ ਕਰੋ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਇਹਨਾਂ ਨੂੰ ਪ੍ਰਸ਼ਾਦ ਦਿੱਤਾ, ਆਗਿਆ ਲੈ ਕੇ ਗੁਰੂ ਉਦੋਂ ਫਿਰ ਇਹ ਅਰਦਾਸ ਕਰਕੇ ਬਾਬਾ ਜੀ ਤੋਂ ਵਾਪਸ ਆਪਣੇ ਨਗਰ ਆਏ ਆ, ਘਰੇ ਆਏ ਆ, ਪ੍ਰਸ਼ਾਦ ਸਾਰੇ ਪਰਿਵਾਰ ਵਿੱਚ ਵਰਤਾਇਆ। ਤੇ ਕੁਝ ਸਮਾਂ ਬੀਤਿਆ, ਜਿਵੇਂ ਕਿ ਦੁੱਖ ਸੁੱਖ ਬੰਦੇ ਦੇ ਨਾਲ ਨਾਲ ਚੱਲਦੇ ਆ।
ਤੋਂ ਸਿਮਰਨ ਦੇ ਨਾਲ ਜੁੜੇ, ਵਾਹਿਗੁਰੂ ਦੇ ਨਾਲ ਜੁੜੇ। ਕੁਝ ਚਿਰ ਬਾਅਦ ਇਹਨਾਂ ਦੇ ਘਰ ਇੱਕ ਬੱਚਾ ਪੈਦਾ ਹੋਇਆ ਅਤੇ ਇਹ ਬੱਚੇ ਦਾ ਜਦੋਂ ਨਾਮਕਰਨ ਕੀਤਾ, ਇਹਦਾ ਨਾਮ ਫਿਰ ਸਾਧੂ ਸਿੰਘ ਰੱਖਿਆ ਗਿਆ। ਗੁਰਮੁਖ ਪਿਆਰਿਓ, ਤਾਂ ਜਦੋਂ ਨਾਮ ਸਿਮਰਨ ਦੇ ਨਾਲ ਜੁੜ ਗਏ, ਸਰੀਰ ਦੇ ਰੋਗ ਵੀ ਦੂਰ ਹੋ ਗਏ, ਘਰ ਵਿੱਚ ਖੁਸ਼ੀਆਂ ਵੀ ਆ ਗਈਆਂ। ਤਾਂ ਇਹ ਤਾਂ ਗੁਰਮੁਖੋ ਬਾਬਾ ਜੀ ਨੇ ਬਚਨ ਕੀਤਾ ਸੀ ਵੀ ਜਿਨ੍ਹਾਂ ਨੇ ਇਹ ਗੱਲਾਂ ਮੰਨ ਲਈਆਂ, ਸੇਵਾ ਤੇ ਸਿਮਰਨ, ਸਮਝ ਲਓ ਉਹਦਾ ਪਾਰ ਉਤਾਰਾ ਹੋ ਗਿਆ। ਤਾਂ ਸੱਤ ਬਚਨ ਜਦੋਂ ਆਪਾਂ ਮਹਾਂਪੁਰਖਾਂ ਕੋਲ ਜਾ ਕੇ ਉਹਨਾਂ ਦੇ ਬਚਨਾਂ ਨੂੰ ਸੁਣ ਕੇ ਕਹਿ ਦਈਏ, ਇਹਦੇ ਨਾਲ ਵੀ ਬੰਦੇ ਦਾ ਭਲਾ ਹੋ ਜਾਂਦਾ। ਤਾਂ ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਨਾਮ ਸਿਮਰਨ ਦੇ ਨਾਲ ਜੁੜਨਾ ਚਾਹੀਦਾ। ਦੁੱਖ ਸੁੱਖ ਤਾਂ ਆਉਂਦੇ ਹੀ ਰਹਿਣੇ ਆ, ਇਹ ਬੰਦੇ ਦੇ ਨਾਲ ਨਾਲ ਚੱਲਦੇ ਆ, ਇਹਨਾਂ ਨੂੰ ਆਪਾਂ ਪਾਸੇ ਨਹੀਂ ਕਰ ਸਕਦੇ ਆਪਣੀ ਜ਼ਿੰਦਗੀ ਤੋਂ। ਜਿਹੜਾ ਬੰਦਾ ਸੁੱਖ ਛੱਡ ਕੇ ਕੇਵਲ ਕਹਿੰਦਾ ਹੈ ਮੈਨੂੰ ਇਹ ਆਨੰਦ ਚਾਹੀਦਾ, ਉਹਨੂੰ ਸਿਮਰਨ ਕਰਨਾ ਪਊਗਾ, ਉਹਨੂੰ ਭਗਤੀ ਕਰਨੀ ਪਊ। ਜਿਹੜਾ ਬੰਦਾ ਕਹਿੰਦਾ ਮੈਨੂੰ ਦੁੱਖ ਆਵੇ ਹੀ ਨਾ, ਸੁੱਖ ਹੀ ਟਿਕਿਆ ਰਹੇ, ਉਹ ਬੰਦਾ ਬੇਵਕੂਫ ਆ, ਮੂਰਖ ਆ, ਉਹ ਬੰਦਾ ਕਮਲਾ ਵਾ, ਝੱਲਾ ਵਾ, ਇਹੋ ਜਿਹੀਆਂ ਗੱਲਾਂ ਕਰਦਾ ਏ। ਮੈਂ ਨਹੀਂ ਕਹਿ ਰਿਹਾ, ਬਾਣੀ ਵਿੱਚ ਇਹ ਪੰਕਤੀਆਂ ਆਉਂਦੀਆਂ ਨੇ, ਨਾਨਕ ਬੋਲਣ ਝੱਖਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਕੁਝ ਲੋਕ ਆ ਦੁਨੀਆ ਦੇ ਵਿੱਚ ਜਿਹੜੇ ਝੱਖ ਮਾਰਦੇ ਆ, ਸਿਰ ਖਪਾਈ ਕਰਦੇ ਆ, ਦੁੱਖ ਛੱਡ ਕੇ ਸੁੱਖ ਪਏ ਮੰਗਦੇ ਆ, ਕਿਉਂਕਿ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਸੁੱਖ ਤੇ ਦੁੱਖ ਤਾਂ ਰੱਬ ਦੇ ਦਰ ਤੋਂ ਮਿਲੇ ਕੱਪੜੇ ਆ। ਬੰਦਾ ਜਨਮ ਲੈ ਕੇ ਇੱਥੇ ਪਹਿਨਦਾ ਵਾ। ਦੁੱਖ ਦੇ ਸੁੱਖਾਂ ਦੇ ਚੱਕਰ ਸਾਰਿਆਂ ਤੇ ਆਉਂਦੇ ਆ ਭਾਈ। ਤੇ ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਇਸ ਕਰਕੇ ਜਿਹਦੇ ਸਾਹਮਣੇ ਇਤਰਾਜ਼ ਗਿਲਾ ਕੀਤਿਆਂ ਹਾਰ ਮੰਨਣੀ ਪਵੇ, ਉੱਥੇ ਚੁੱਪ ਰਹਿਣਾ ਹੀ ਚੰਗਾ ਹੁੰਦਾ। ਵੀ ਆਪਾਂ ਰੱਬ ਨੂੰ ਕੀ ਕਹਿ ਸਕਦੇ ਹਾਂ, ਵੀ ਰਜਾ ਵਿੱਚ ਤੁਰਨਾ ਹੀ ਚੰਗਾ। ਇਹ ਗੁਰੂ ਸਾਹਿਬ ਜੀ ਦੇ ਬਚਨ ਹੋਏ ਵੇ ਆ ਬਾਬਾ ਨਾਨਕ ਜੀ ਦੇ। ਕਿੱਡੀ ਅਸੀਂ ਗਲਤੀ ਕਰਦੇ ਹਾਂ, ਆਪਾਂ ਕਹਿੰਦੇ ਹਾਂ ਕਿ ਦੁੱਖ ਤਾਂ ਹੋਣਾ ਹੀ ਨਹੀਂ ਚਾਹੀਦਾ, ਜਦੋਂ ਕਿ ਬਾਣੀ ਕਹਿੰਦੀ ਆ ਦੁੱਖ ਵੀ ਸੁੱਖ ਵੀ ਉਹਦੀਆਂ ਦਾਤਾਂ ਨੇ। ਕਈ ਵਾਰੀ ਦੁੱਖ ਵਿੱਚ ਜਿੰਨਾ ਰੱਬ ਯਾਦ ਆਉਂਦਾ, ਸੁੱਖਾਂ 'ਚ ਅਸੀਂ ਭੁੱਲ ਜਾਂਦੇ ਹਾਂ। ਸੁੱਖਾਂ ਦੇ ਵਿੱਚ ਅੰਮ੍ਰਿਤ ਵੇਲਾ ਬੰਦੇ ਦਾ ਡੁੱਬ ਜਾਂਦਾ। ਮਸਕੀਨ ਜੀ ਦੇ ਬਚਨ ਨੇ ਨਾ, ਬਹੁਤਾ ਸੁੱਖ ਹੋਵੇ ਅੰਮ੍ਰਿਤ ਵੇਲੇ ਉੱਠਣਾ ਹੀ ਔਖਾ ਹੋ ਜਾਂਦਾ, ਬੜਾ ਔਖਾ ਲੱਗਦਾ, ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ, ਨਿਤਨੇਮ ਬੰਦੇ ਦਾ ਡੁੱਬ ਜਾਂਦਾ, ਬਾਣੀ ਨਹੀਂ ਬੰਦਾ ਪੜ੍ਹਦਾ, ਨੀਂਦ ਪਿਆਰੀ ਲੱਗਦੀ ਹੈ। ਤਾਂ ਕੁਝ ਗੱਲਾਂ ਇੱਥੇ ਜਿਹੜੀਆਂ ਮੈਂ ਆਪ ਜੀ ਨੂੰ ਦੱਸ ਰਿਹਾ, ਕੋਈ ਵੀ ਕਰਮ ਕਰਨਾ, ਚਾਹੇ ਦਵਾਈ ਲੈਣੀ ਆ, ਸਿੱਖ ਨੇ ਫਸਲ ਬੀਜਣੀ ਆ, ਫਸਲ ਦੀ ਕਟਾਈ ਕਰਨੀ ਆ, ਘਰੋਂ ਬਾਹਰ ਜਾਣਾ, ਮੋਟਰਸਾਈਕਲ 'ਤੇ ਬਹਿਣ ਲੱਗਿਆਂ, ਸ਼ਬਦ ਪੜ੍ਹਨਾ ਗੁਰੂ ਦਾ, ਗੁਰੂ ਨੂੰ ਚੇਤੇ ਕਰਨਾ ਬੜਾ ਜ਼ਰੂਰੀ ਆ। ਆਪਾਂ ਕੰਮ ਧੰਦਿਆਂ 'ਚ ਫਸੇ ਹੁੰਦੇ ਹਾਂ, ਨਾ ਤਾਂ ਸਾਨੂੰ ਗੁਰੂ ਦੇ ਬਚਨ ਯਾਦ ਆ, ਨਾ ਮਹਾਂਪੁਰਖਾਂ ਦੇ ਜਿਹੜੇ ਗੁਰੂ ਨਾਲ ਜੋੜਦੇ ਆ, ਅਤੇ ਨਾ ਹੀ ਸਾਨੂੰ ਰੱਬ ਯਾਦ ਆ। ਅਤੇ ਅਗਲੀ ਗੱਲ ਜਿਹੜੀ ਮੈਂ ਕਹਿਣੀ ਆ, ਉਹ ਤਾਂ ਅਸੀਂ ਵਿਸਾਰੀ ਫਿਰਦੇ ਹਾਂ। ਸਾਨੂੰ ਇਉਂ ਲੱਗਦਾ ਵੀ ਅਸੀਂ ਪਤਾ ਨਹੀਂ ਇੱਥੇ ਪੱਕੇ ਰਹਿਣ ਆਏ ਹਾਂ, ਨਾ ਸਾਨੂੰ ਮੌਤ ਯਾਦ ਆ। ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ।
ਇਹ ਬਾਕੀ ਖਾਣ ਪੀਣ, ਨੱਚਣਾ ਗਾਉਣਾ, ਪਾਰਟੀਆਂ ਕਰਨੀਆਂ ਸਭ ਸਾਨੂੰ ਯਾਦ ਨੇ, ਭੁੱਲਿਆ ਤੇ ਰੱਬ ਭੁੱਲਿਆ, ਮੌਤ ਭੁੱਲੀ ਆ। ਤਾਂ ਗੁਰਮੁਖੋ, ਇਹ ਮਹਾਂਪੁਰਖਾਂ ਦੇ ਬਚਨ ਆ। ਇਹ ਇਮਤਿਹਾਨ ਪਰਚਾ ਪੈਂਦਾ ਹੀ ਹੁੰਦਾ ਜਿਹੜਾ ਬੰਦਾ ਪੜ੍ਹਦਾ ਹੋਵੇ, ਤੇ ਇਮਤਿਹਾਨ ਵਿੱਚੋਂ ਪਾਸ ਹੋਣਾ ਵੀ ਜ਼ਰੂਰੀ ਆ। ਸੇਵਾ ਤਾਂ ਬਹੁਤ ਜ਼ਰੂਰੀ ਆ ਸਾਧ ਸੰਗਤ ਜੀ, ਸੇਵਾ ਕਰਿਆ ਕਰੋ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਵੀ ਭਾਈ ਸੰਤਾਂ ਦੇ ਬਚਨਾਂ ਨੂੰ ਮੰਨ ਲੈਂਦਾ ਹੈ, ਉਹਦਾ ਪਾਰ ਉਤਾਰਾ ਹੋ ਜਾਂਦਾ ਵਾ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਜਾਗਰੂਕ ਹੋਣਾ ਪਊਗਾ, ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣਾ ਪਊਗਾ। ਤਾਂ ਜਦੋਂ ਵੀ ਤੁਸੀਂ ਦਵਾਈ ਲੈਣੀ ਆ, ਉਸ ਤੋਂ ਪਹਿਲਾਂ ਇਹ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਯਾਦ ਕਰਕੇ ਇੱਕ ਵਾਰੀ ਜ਼ਰੂਰ ਪੜ੍ਹਨਾ। ਜੇ ਵੱਧ ਵਾਰ ਵੀ ਪੜ੍ਹ ਲਓਗੇ ਕੋਈ ਇਤਰਾਜ਼ ਨਹੀਂ, ਚੰਗਾ ਹੀ ਆ। ਪਰ ਕਈ ਵਾਰੀ ਅਸੀਂ ਇੱਕ ਵਾਰੀ ਪੜ੍ਹ ਲਈਏ, ਕੰਮਾਂ ਧੰਦਿਆਂ ਵਿੱਚ ਫਸੇ ਹੋਏ ਸਾਡੇ ਲਈ ਇੰਨਾ ਹੀ ਬਹੁਤ ਹੁੰਦਾ। ਪਰ ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਇੱਕ ਸਕਿੰਟ ਵੀ ਰੱਬ ਦਾ ਨਾਮ ਸੱਚੇ ਦਿਲ ਨਾਲ ਲਿਆ ਜਾਵੇ ਨਾ, ਸੱਚੇ ਮਨ ਨਾਲ, ਜਮਾਂ ਦੀ ਫਾਹੀ ਕੱਟੀ ਜਾਂਦੀ ਆ। ਸਰੀਰ ਦੇ ਰੋਗਾਂ ਦੀ ਕੀ ਗੱਲ ਆ। ਤਾਂ ਤੁਸੀਂ ਪੜ੍ਹਨਾ, ਮੇਰਾ ਵੈਦ ਗੁਰੂ ਗੋਵਿੰਦਾ, ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਖੁਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਐ ਬੰਦਿਆ, ਜਦੋਂ ਤੂੰ ਮਾਲਕ ਦਾ ਨਾਮ ਰਸਨਾ ਤੋਂ ਲਵੇਂਗਾ ਨਾ, ਉਹ ਤੇਰੇ ਲਈ ਦਵਾਈ ਦਾ ਕੰਮ ਹੀ ਕਰੇਗਾ, ਤੇਰੀ ਮੌਤ ਦੀ ਫਾਹੀ ਨੂੰ ਕੱਟ ਦੇਵੇਗਾ, ਜਮਾਂ ਦੀ ਫਾਹੀ ਨੂੰ ਕੱਟ ਦੇਵੇਗਾ। ਤਾਂ ਗੁਰੂ ਦੇ ਬਚਨਾਂ ਉੱਪਰ ਭਰੋਸਾ ਬਣਾ ਕੇ ਜਦੋਂ ਵੀ ਦਵਾਈ ਲੈਣੀ ਆ, ਇਹ ਸ਼ਬਦ ਜ਼ਰੂਰ ਪੜ੍ਹਨਾ, ਸਤਿਗੁਰੂ ਮਹਾਰਾਜ ਕਿਰਪਾ ਕਰਨਗੇ, ਕਿਉਂਕਿ ਉਹ ਮਾਲਕ ਆ, ਦੇਹ ਅਰੋਗਤਾ ਵੀ ਉਹਨੇ ਬਖਸ਼ਣੀ ਆ। ਜੇ ਲੇਖਾਂ ਦੇ ਵਿੱਚ ਰੋਗ ਲਿਖੇ ਹੋਏ ਆ, ਉਹ ਲਕੀਰ ਵੀ ਫੇਰ ਸਕਦਾ ਲਿਖੇ ਹੋਈ ਤੇ। ਇਹ ਉਹਦੇ ਵਿੱਚ ਤਾਕਤ ਆ, ਇਹੀ ਉਹਦੀ ਤਾਕਤ ਆ ਕਿ ਉਹ ਸਮਰੱਥ ਸੁਆਮੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ, ਆਪਣੀ ਤਾਂ ਅਕਲ ਮਤ ਥੋੜੀ ਆ, ਉਹ ਸਮਰੱਥ ਵਾਹਿਗੁਰੂ ਆ। ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ ਭਾਈ, ਸਰਬੱਤ ਦਾ ਭਲਾ ਹੋਵੇ। ਇਹਦੇ ਨਾਲ ਵੀ ਮਨ ਨੂੰ ਸਕੂਨ ਮਿਲਦਾ, ਇਹਦੇ ਵਿੱਚ ਸਾਰਿਆਂ ਦਾ ਹੀ ਭਲਾ ਆ ਜਾਂਦਾ ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ। ਆਓ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰੀਏ ਤੇ ਸਰਬੱਤ ਦਾ ਭਲਾ ਮੰਗੀਏ, ਸਤਿਗੁਰੂ ਮਹਾਰਾਜ ਰਹਿਮਤ ਕਰਨਗੇ। ਸਾਰੀ ਸੰਗਤ ਆਖਣਾ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।